ਸਕੂਲ ਆਫ ਐਮੀਨੈਂਸ ਦੀ ਉਸਾਰੀ ਦੇ ਨਾਲ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਵਾਂ ਦੇ ਕਾਰਨ ਵਿਦਿਆਰਥੀ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵੀ ਵਾਧਾ ਹੋਇਆ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਨੇ। ਇਹਨਾਂ ਸਕੂਲਾਂ ਦੀ ਉਸਾਰੀ ਕਰਕੇ ਪੰਜਾਬ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਕੇ ਉਹਨਾਂ ਦੇ ਭਵਿੱਖ ਨੂੰ ਸੰਵਾਰ ਰਹੀ ਹੈ।
ਮੇਰਾ ਨਾਮ ਹਰਸ਼ਦੀਪ ਕੌਰ ਆ। ਮੈਂ School of Eminence Mall Road ਵਿੱਚ ਪੜ੍ਹਦੀ ਹਾਂ। ਮੈਨੂੰ ਇੱਥੇ ਪੜ੍ਹਦੇ ਹੋਏ ਦੋ ਸਾਲ ਹੋ ਗਏ ਆ। ਜਿੱਦਾਂ ਕਿ ਅਸੀਂ ਸੋਚਦੇ ਸੀ ਕਿ ਪ੍ਰਾਈਵੇਟ ਸਕੂਲਸ ਬਹੁਤ ਪਰਫੈਕਟ ਆ, ਉੱਥੋਂ ਦੀਆਂ ਲੈਬਸ ਬਹੁਤ ਵਧੀਆ, ਪਰ ਮੈਂ ਇੱਥੇ ਆ ਕੇ ਦੇਖਿਆ ਕਿ ਗਵਰਨਮੈਂਟ ਸਕੂਲ ਦੀਆਂ ਲੈਬਸ ਵੀ ਬਹੁਤ ਵਧੀਆ। ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਤਿੰਨੇ ਲੈਬਸ ਬਹੁਤ ਵੈਲ ਇਕਵਿਪਡ ਆ। ਹੁਣ ਤਾਂ ਇੰਗਲਿਸ਼ ਲੈਬ ਵੀ ਇੰਨੀ ਵੈਲ ਇਕਵਿਪਡ ਆ ਕਿ ਸਾਡੀ ਲਿਸਨਿੰਗ ਅਤੇ ਲਰਨਿੰਗ ਪਾਵਰ ਦੋਨੋਂ ਬਹੁਤ ਵਧੀਆ ਉਸ ਇਕਵਿਪਮੈਂਟਸ ਨਾਲ ਹੋ ਸਕਦੀ ਆ। ਜਿੱਦਾਂ ਕਿ ਹੁਣ ਜਿਸ ਹਿਸਾਬ ਨਾਲ ਇਹ ਗਵਰਨਮੈਂਟ ਸਕੂਲਸ ਡਿਵੈਲਪ ਹੋ ਰਹੇ ਆ, ਬਹੁਤ ਬੱਚੇ ਆਪਣਾ ਬਰਾਈਟ ਫਿਊਚਰ ਲੈ ਕੇ ਇੱਥੋਂ ਗਏ ਨੇ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣੇ ਸਰਕਾਰੀ ਸਕੂਲਾਂ ਦੇ।
ਤਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਬੀਤੇ ਦਿਨੀ ਜੋ ਅੱਠ ਕਿਲੋ ਹੈਰੋਇਨ ਫੜੀ ਗਈ ਸੀ, ਤਾਂ ਇਸ ਦੀ ਜਾਂਚ ਨੂੰ ਲਗਾਤਾਰ ਅੱਗੇ ਵਧਾਉਂਦੇ ਹੋਏ ਇਸ ਦੇ ਵਿੱਚ ਬਾਰਾਂ ਕਿਲੋ ਹੈਰੋਇਨ ਤੇ ਹਥਿਆਰ ਬਰਾਮਦ ਕੀਤੇ ਨੇ। ਪਰ ਅ, ਹ- ਜਿਵੇਂ ਅਜਨਾਲਾ ਜਾਂ ਸਰਹੱਦੀ ਖੇਤਰ ਦੇ ਵਿੱਚ ਹੜ੍ਹ ਆਏ ਨੇ, ਤਾਂ ਇਸ ਦੇ ਵਿੱਚ ਇਹਨਾਂ ਨੇ ਆਪਣਾ ਖੇਤਰ ਬਦਲਿਆ ਹੈ, ਪਰ ਤਸਕਰੀ ਨੂੰ ਜਾਰੀ ਰੱਖਿਆ ਹੈ। ਪਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਨਜ਼ਰ ਇਹਨਾਂ ਤੇ ਲਗਾਤਾਰ ਬਣੀ ਹੋਈ ਹੈ ਤੇ ਇਸੇ ਕਰਕੇ ਹੀ ਇਹ ਕਾਬੂ ਵੀ ਆ ਗਏ ਨੇ। ਤਾਂ ਸਰ, ਅ, ਇੱਕ ਤਾਂ ਤਰਨਤਾਰਨ ਦੇ ਵਿੱਚ ਮੰਗਵਾ, ਦੂਜਾ ਪਿਤਾ ਪੁੱਤਰ ਹੀ ਲੱਗੇ ਹੋਏ ਸੀ ਇਸ ਦੇ ਵਿੱਚ, ਤਾਂ ਅ, ਕਿਵੇਂ ਸਰ ਕਾਬੂ ਆਏ ਜੀ?
ਦੇਖੋ, ਅਸੀਂ ਪਹਿਲਾਂ ਐਫ ਆਈ ਆਰ ਜਿਹੜੀ ਹੈਗੀ ਹੈ ਇੱਕ ਸੌ ਸਤੱਤਰ ਨੰਬਰ ਡੇਟਡ ਛੇ ਨੌ ਪੱਚੀ ਦੀ, ਉਹ ਛੇਹਰਟਾ ਪੁਲਿਸ ਸਟੇਸ਼ਨ 'ਚ ਦਰਜ ਹੋਈ ਸੀ। ਉਹ 'ਚ ਪਹਿਲਾਂ ਅੱਠ ਕਿਲੋ ਜਿਹੜੀ ਪਲੱਸ ਹੀਰੋਇਨ ਤੇ ਕਰੇਟਾ ਗੱਡੀ ਤੇ ਪੰਜ ਮੁਲਜ਼ਮ ਫੜੇ ਗਏ ਸੀਗੇ। ਉਹਨਾਂ ਦੀ ਪੁੱਛਗਿੱਛ ਤੋਂ ਜਦੋਂ ਅਸੀਂ ਅੱਗੇ ਅ, ਆਪਣੀ ਇਨਵੈਸਟੀਗੇਟ ਕੀਤਾ ਮੈਟਰ, ਤਾਂ ਹੁਣ ਅਸੀਂ ਚਾਰ ਦੋਸ਼ੀ ਫੜੇ ਨੇ ਤੇ ਬਾਰਾਂ ਕਿਲੋ ਹੀਰੋਇਨ, ਬਾਰਾਂ ਕਿਲੋ ਪਲੱਸ ਹੀ ਕਹਿ ਸਕਦੇ ਹਾਂ, ਔਰ ਇੱਕ ਸਫਿਸਟੀਕੇਟਡ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਵਿਦ ਮੈਗਜ਼ੀਨ ਰਿਕਵਰ ਹੋਏ ਆ। ਜਿਹੜੇ ਚਾਰ ਦੋਸ਼ੀ ਨੇ, ਇਹਨਾਂ ਚੋਂ ਇੱਕ ਦੋ ਜਣੇ ਫਾਦਰ ਐਂਡ ਸਨ ਨੇ, ਨਾਰਲਾ ਪਿੰਡ ਦੇ ਹੈਗੇ ਇਹ, ਗੁਰਭੇਜ ਸਿੰਘ ਤੇ ਗੁਰਦਿੱਤ ਸਿੰਘ। ਗੁਰਭੇਜ ਫਾਦਰ ਹੈ ਤੇ ਗੁਰਭੇਜ ਦਾ ਇੱਕ ਅੱਗੇ ਦੋਸਤ ਹੈ ਮਲਕੀਤ ਸਿੰਘ, ਜਿਹੜਾ ਡੱਲ ਪਿੰਡ ਦਾ ਰਹਿਣ ਵਾਲਾ ਤਰਨਤਾਰਨ ਚ, ਕਿਉਂਕਿ ਡੱਲ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਹੈ ਤੇ ਉੱਥੇ ਚਰੀ ਦੀ ਫਸਲ ਵਗੈਰਾ ਉਗਾਉਂਦਾ ਸੀ ਉਹ ਤੇ ਹੋਰ ਫਸਲਾਂ ਵੀ ਲਾਉਂਦਾ ਸੀਗਾ। ਉੱਥੇ ਉਹ ਕੋਆਰਡੀਨੇਟਸ ਦੇ ਕੇ ਡ੍ਰੌਪਿੰਗ ਕਰਾਉਂਦਾ ਸੀ across the international border drone ਰਾਹੀਂ, ਤੇ ਉੱਥੋਂ ਇਹ ਚੁੱਕ ਕੇ ਤਿੰਨੋਂ ਜਣੇ ਉਹਨੂੰ ਅੱਗੇ ਡਿਸਟ੍ਰੀਬਿਊਸ਼ਨ ਦਾ ਜਾਂ ਵੇਚਣ ਦਾ ਕੰਮ ਕਰਦੇ ਸੀਗੇ, ਜੋ ਕਿ ਇਹਨਾਂ ਨੂੰ ਡਾਇਰੈਕਸ਼ਨਸ ਮਿਲਦੀਆਂ ਸੀ। ਪਠਾਨ ਇੱਕ ਪਾਕ ਬੇਸ ਸਮਗਲਰ ਹੈ, ਜਿਹਦੀ ਸ਼ਮੂਲੀਅਤ ਸਾਹਮਣੇ ਆਈ ਹੈ ਇਸ ਕੇਸ 'ਚ।
ਤੇ ਇਸੇ ਇਨਵੈਸਟੀਗੇਸ਼ਨ ਸਾਨੂੰ ਜਦੋਂ ਅੱਗੇ ਪਤਾ ਲੱਗਿਆ ਤਾਂ ਗੁਰਜੀਤ ਸਿੰਘ, ਜਿਹੜਾ ਅਜਨਾਲੇ ਏਰੀਆ ਦਾ ਰਹਿਣ ਵਾਲਾ ਬੰਦਾ, ਉਹ ਵੀ ਅਰੈਸਟ ਕੀਤਾ ਗਿਆ। ਉਹਦੇ ਤੋਂ ਦੋ ਕੇਜੀ Heroin ਤੇ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਤੇ ਮੈਗਜ਼ੀਨ ਬਰਾਮਦ ਹੋਏ, ਜੋ ਕਿ ਉਹਨੇ ਬਿਸਤਰੇ ਦੇ ਗਦੈਲਿਆਂ ਵਗੈਰਾ ਦੇ ਵਿੱਚ ਛੁਪਾ ਕੇ ਰੱਖਿਆ ਹੋਇਆ ਸੀਗਾ। ਸੋ ਟੋਟਲ ਜੇ ਆਪਾਂ ਦੇਖੀਏ, ਅੱਠ ਕੇਜੀ ਪਲੱਸ ਪਹਿਲਾਂ Heroin ਬਰਾਮਦ ਹੁੰਦੀ ਹੈ, ਪੰਜ ਬੰਦੇ ਅਰੈਸਟ ਹੋਏ ਤੇ ਬਾਰਾਂ ਪਲੱਸ ਹੁਣ ਹੋਈ ਹੈ ਤੇ ਵੈਪਨ ਵੀ ਰਿਕਵਰ ਹੋਇਆ। ਸੋ ਟੋਟਲ ਵੀਹ ਕੇਜੀ ਪਲੱਸ ਜਿਹੜੀ Heroin ਬਰਾਮਦ ਹੋਈ ਹੈ ਇਸ ਕੇਸ ਦੇ ਵਿੱਚ। ਸੋ ਮੈਂ ਇਹਨੂੰ ਬੜੀ ਵੱਡਾ ਸ਼ਲਾਘਾਯੋਗ ਕਦਮ ਮੰਨਦਾ ਆਪਣੀ ਟੀਮ ਦਾ ਔਰ ਇਹਨਾਂ ਨੂੰ ਵਧਾਈ ਦਿੰਦਾ, ਜਿਸ 'ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਸਰ ਰਵਿੰਦਰਪਾਲ ਸਿੰਘ, ਸਰਦਾਰ ਹਰਪਾਲ ਸਿੰਘ ਏਡੀਸੀਪੀ ਸਾਹਿਬ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ, ਜਿਨ੍ਹਾਂ ਨੇ ਬਹੁਤ ਵਧੀਆ ਇਹਨੂੰ ਪ੍ਰੋਫੈਸ਼ਨਲ ਢੰਗ ਨਾਲ ਇਨਵੈਸਟੀਗੇਟ ਕਰਦੇ ਹੋਏ ਇਸ ਵੱਡੇ ਡਰੱਗ ਕਾਰਟਲ ਨੂੰ ਸਮੈਸ਼ ਕੀਤਾ।
ਸਰ, ਟੋਟਲ ਨੌ ਹੋ ਗਏ ਅਕਿਊਜ਼ਡ ਇਸ ਦੇ ਵਿੱਚ, ਪੰਜ ਪਹਿਲਾਂ ਸੀਗੇ ਜੀ।
ਹਾਂਜੀ, ਨੌ ਟੋਟਲ ਜੀ ਔਰ ਵੀਹ ਕਿਲੋ ਪਲੱਸ।
ਜੀ, ਔਰ ਇਹਨਾਂ ਦਾ ਮਾਸਟਰਮਾਈਂਡ ਕੋਈ ਸਾਹਮਣੇ ਆਇਆ, ਕੋਈ ਮੇਨ ਜਿਹੜਾ?
ਦੇਖੋ, ਦੋ ਦੋ ਹੈਂਡਲਰ ਆਏ, ਇੱਕ ਚਾਚਾ ਆਪਣੇ ਆਪ ਨੂੰ ਕਹਿੰਦਾ ਹੈ WhatsApp ਦੇ ਉੱਤੇ ਵਰਚੁਅਲ ਨੰਬਰਸ ਦੇ ਕੰਮ ਕੁਮ ਕਰ ਰਹੇ ਹੈ, ਉਹ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਸਰ, ਇਹਨਾਂ ਨੂੰ ਇਸ ਤਰ੍ਹਾਂ ਵੀ ਤੁਹਾਡੀ ਪੁੱਛਗਿੱਛ ਆਇਆ ਨਾ, ਇਹਨਾਂ ਨੂੰ ਇਸ ਤਰ੍ਹਾਂ ਵੀ ਲੱਗਾ ਹੋਏਗਾ ਕਿ ਚਲੋ ਪ- ਪੁਲਿਸ ਜਿਵੇਂ ਹੁਣ ਸਾਰੀ ਸਰਕਾਰ ਵੀ ਲੱਗੀ ਹੈ ਫਲੱਡ ਅਫੈਕਟਡ ਏਰੀਆ ਦੇ ਵਿੱਚ, ਤਾਂ ਕਿ ਪੁਲਿਸ ਦੀ ਨਜ਼ਰ ਨਹੀਂ ਰਹੇਗੀ। ਇਹਨਾਂ ਕੋਲ ਪੁੱਛਿਆ ਕਿ ਤੁਸੀਂ ਇਸ ਲੈਵਲ ਤੇ ਵੀ ਐਕਟਿਵ ਰਹੇ, ਕਿਉਂਕਿ ਸਾਰੇ ਹੜ੍ਹਾਂ ਵਾਲੇ ਪਾਸੇ ਲੱਗੇ, ਅਕਿਊਜ਼ਡ ਆਪਣਾ ਕੰਮ ਕਰਦੇ ਰਹੇ।
ਦੇਖੋ, ਜਿਹੜਾ ਕ੍ਰਿਮੀਨਲ ਬੰਦਾ, ਉਹਨੇ ਤਾਂ ਕੋਈ ਨਾ ਕੋਈ ਮੌਕਾ ਲੱਭਣਾ ਹੀ ਹੈ ਵੀ ਜਿੱਥੋਂ ਛੁਪ ਛਾਪ ਕੇ ਨਿਕਲ ਸਕੇ ਉਹ।
ਜੀ ਜੀ
ਤੋ ਇਸ ਕਰਕੇ ਮੈਂ, ਪਰ ਦੂਜੀ ਗੱਲ ਦੂਸਰੇ ਪਾਸੇ ਇਹ ਹੈ ਕਿ ਕਾਨੂੰਨ ਦੇ ਹੱਥ ਵੀ ਬਹੁਤ ਲੰਬੇ ਹੁੰਦੇ ਔਰ ਤੁਹਾਡੇ ਸਾਹਮਣੇ ਹੀ ਇਹ ਸਾਰੇ ਫੜੇ ਗਏ ਔਰ ਐਡੀ ਵੱਡੀ ਬਰਾਮਦਗੀ ਹੋਈ।
ਸਰ, ਪੰਜਾਬ ਸਰਕਾਰ ਨੇ ਇੱਕ ਐਲਾਨ ਵੀ ਕੀਤਾ ਸੀ ਐਨਡੀਪੀਐਸ ਦੇ ਵਿੱਚ ਹੀ, ਤਾਂ ਉਹਦਾ ਨੋਟੀਫਿਕੇਸ਼ਨ ਵੀ ਹੋਣ ਵਾਲਾ, ਤਾਂ ਇਸ ਲੈਵਲ ਦੇ ਉੱਤੇ ਵੀ ਤੁਹਾਡੇ ਅੰਮ੍ਰਿਤਸਰ ਦੇ ਕਾਫੀ ਕੇਸ ਹੋਣੇ, ਕਿਉਂਕਿ ਤੁਹਾਡੀਆਂ ਬਹੁਤ ਵੱਡੀਆਂ ਰਿਕਵਰੀਜ਼ ਨੇ, ਜਿਵੇਂ ਇਹਨੂੰ ਵੀ ਇਨਕਲੂਡ ਕਰ ਲਿਆ ਜਾਵੇ ਕਿ ਸਰਕਾਰ ਜਿਹੜਾ ਉਹਨਾਂ ਨੂੰ ਐਪਰੀਸ਼ੀਏਟ ਕਰੇਗੀ।
ਹਾਂਜੀ, ਬਹੁਤ ਜਲਦੀ ਮੈਨੂੰ ਮੈਨੂੰ ਲੱਗਦਾ ਸੰਭਾਵਨਾ ਉਸ ਨੋਟੀਫਿਕੇਸ਼ਨ ਦੀ ਪਹਿਲੀ ਮਾਰਚ ਤੋਂ ਲਾਗੂ ਹੋਏਗੀ ਉਹ। ਤੋਂ ਇੱਕ ਕੇਜੀ ਵਾਸਤੇ ਇਨਾਮ ਜਿਹੜਾ ਇੱਕ ਕੇਜੀ ਐਂਡ ਪਲੱਸ, ਉਹਦੇ ਮੁਤਾਬਕ ਹੀ ਇਨਾਮ ਜਿਹੜਾ ਨਿਰਧਾਰਿਤ ਕੀਤਾ ਜਾਏਗਾ।
ਤੁਹਾਡੀਆਂ ਟੀਮਾਂ ਜਿਹੜੀਆਂ ਤੁਸੀਂ ਤੁਹਾਡੀ ਅਗਵਾਈ ਦੇ ਵਿੱਚ ਹੈ, ਇਹਨਾਂ ਨੂੰ ਤਾਂ ਕਾਫੀ ਨਾਮ ਹੋਣੇ ਇਸ ਦੇ ਵਿੱਚ।
ਦੇਖੋ, ਜਿਹੜਾ ਬੰਦਾ ਕੰਮ ਕਰਦਾ, ਮਿਹਨਤ ਕਰਦਾ, ਸਾਡੇ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀ ਸਾਹਿਬ ਦੋਨੇ ਬਹੁਤ ਲਿਬਰਲ ਨੇ ਰਿਵਾਰਡ ਪਾਲਿਸੀ ਦੇ ਵਿੱਚ। ਪ੍ਰਮੋਸ਼ਨਸ ਵੀ ਮਿਲੀਆਂ ਬਹੁਤ ਸਾਰੇ ਸਾਡੇ ਆਫੀਸਰਸ ਨੂੰ ਔਰ ਕਮੈਂਡੇਸ਼ਨ ਡਿਸਕਸ ਵੀ ਮਿਲੀਆਂ ਔਰ ਕੈਸ਼ ਰਿਵਾਰਡ ਵੀ ਬਹੁਤ ਮਿਲੇ।
ਸਰ, ਮੈਨੂੰ ਆਖਿਰ ਤੇ ਦੱਸ ਦਿਓ, ਇਹ ਜਿਹੜੀ ਪੰਜ ਕਿਲੋ ਅੱਠ ਕਿਲੋ ਵਾਲੀ Heroin ਸੀ, ਉਸ ਦੇ ਵਿੱਚ ਹੀ ਇਹਨੂੰ ਕੀਤਾ ਕਿ ਜਾਂ ਸੈਪਰੇਟ ਐਫ ਆਈ ਆਰ ਦਰਜ?
ਨਹੀਂ, ਉਸ ਇੱਕ ਸੌ ਸਤੱਤਰ ਦਾ ਕੰਟੀਨਿਊਸ਼ਨ ਹੈਗਾ, because investigation ਹੀ ਉਹਦੇ ਚੱਲ ਰਹੀ ਸੀਗੀ। ਪੁੱਛਗਿੱਛ ਤੋਂ ਅੱਗੇ ਬੰਦਾ ਆ ਗਿਆ, ਗੁਰਸੇਵਕ ਦੀ ਪੁੱਛਗਿੱਛ ਤੋਂ ਪਿਓ ਪੁੱਤ ਆ ਗਏ, ਪਿਓ ਪੁੱਤ ਤੋਂ ਅੱਗੇ ਮਲਕੀਤ ਆ ਗਿਆ, ਮਲਕੀਤ ਤੋਂ ਅੱਗੇ ਗੁਰਜੀਤ ਆ ਗਿਆ।
ਇਹਨਾਂ ਨੇ ਹਥਿਆਰ ਸਰ ਪਹਿਲਾਂ ਨਹੀਂ, ਸੌਰੀ, ਹਥਿਆਰ ਪਹਿਲਾਂ ਮੰਗਵਾਏ ਸੀ ਕਦੀ ਜੀ, ਦੱਸਿਆ ਇਹਨਾਂ ਨੇ?
ਸੋ ਇਹ ਹਾਂਜੀ ਹਾਂਜੀ ਗੁਰਜੀਤ ਸਿੰਘ ਪਹਿਲਾਂ ਹਥਿਆਰਾਂ ਦੇ ਤੇ ਨਾਰਕੋਟਿਕ ਦੀ ਦੋਨਾਂ ਦੀ ਸਮਗਲਿੰਗ ਤੇ ਹਵਾਲਾ 'ਚ ਉਹਨੇ ਮੰਨਿਆ ਕਿ ਮੈਂ ਇਨਵੋਲਵ ਰਿਹਾ।
ਧੰਨਵਾਦ ਜੀ। ਤਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਤਾਂ ਪ੍ਰਸ਼ਾਸਨ ਪੁਲਿਸ ਜਿਵੇਂ ਫਲੱਡ ਏਰੀਆ ਭਾਵੇਂ ਉਸ ਪਾਸੇ ਫਲੱਡ ਜ਼ਰੂਰ ਆਏ ਨੇ, ਪਰ ਪੁਲਿਸ ਦੀ ਵੀ ਨਜ਼ਰ ਇਹਨਾਂ ਅਕਿਊਜ਼ ਦੇ ਉੱਤੇ ਰਹੀ ਹੈ ਔਰ ਹੁਣ ਤੱਕ ਨੌ ਅਕਿਊਜ਼ ਫੜੇ ਜਾ ਚੁੱਕੇ ਨੇ ਤੇ ਵੀਹ ਕਿਲੋ ਦੇ ਕਰੀਬ Heroin ਜਿਹੜੀ ਹੁਣ ਤੱਕ ਬਰਾਮਦ ਹੋ ਚੁੱਕੀ, ਹਥਿਆਰ ਵੀ ਬਰਾਮਦ ਹੋਏ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
ਤਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਬੀਤੀ ਦਿਨੀ ਜੋ ਅੱਠ ਕਿਲੋ Heroin ਫੜੀ ਗਈ ਸੀ, ਤਾਂ ਇਸ ਦੀ ਜਾਂਚ ਨੂੰ ਲਗਾਤਾਰ ਅੱਗੇ ਵਧਾਉਂਦੇ ਹੋਏ ਇਸ ਦੇ ਵਿੱਚ ਬਾਰਾਂ ਕਿਲੋ Heroin ਤੇ ਹਥਿਆਰ ਬਰਾਮਦ ਕੀਤੇ ਨੇ। ਪਰ ਜਿਵੇਂ ਅਜਨਾਲਾ ਜਾਂ ਸਰਹੱਦੀ ਖੇਤਰ ਦੇ ਵਿੱਚ ਹੜ੍ਹ ਆਏ ਨੇ, ਤਾਂ ਇਸ ਦੇ ਵਿੱਚ ਇਹਨਾਂ ਨੇ ਆਪਣਾ ਖੇਤਰ ਬਦਲਿਆ ਹੈ ਪਰ ਤਸਕਰੀ ਨੂੰ ਜਾਰੀ ਰੱਖਿਆ ਹੈ। ਪਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਨਜ਼ਰ ਇਹਨਾਂ ਤੇ ਲਗਾਤਾਰ ਬਣੀ ਹੋਈ ਹੈ ਤੇ ਇਸੇ ਕਰਕੇ ਹੀ ਇਹ ਕਾਬੂ ਵੀ ਆ ਗਏ ਨੇ। ਤਾਂ ਸਰ, ਇੱਕ ਤਾਂ ਤਰਨਤਾਰਨ ਦੇ ਵਿੱਚ ਮੰਗਵਾ, ਦੂਜਾ ਪਿਤਾ ਪੁੱਤਰ ਹੀ ਲੱਗੇ ਹੋਏ ਸੀ ਇਸ ਦੇ ਵਿੱਚ, ਤਾਂ ਕਿਵੇਂ ਸਰ ਕਾਬੂ ਆਏ ਜੀ?
ਦੇਖੋ, ਅਸੀਂ ਪਹਿਲਾਂ ਐਫ ਆਈ ਆਰ ਜਿਹੜੀ ਹੈਗੀ ਹੈ ਇੱਕ ਸੌ ਸਤੱਤਰ ਨੰਬਰ ਡੇਟਡ ਛੇ ਨੌ ਪੱਚੀ ਦੀ, ਉਹ ਛੇਹਰਟਾ ਪੁਲਿਸ ਸਟੇਸ਼ਨ 'ਚ ਦਰਜ ਹੋਈ ਸੀ। ਉਹ 'ਚ ਪਹਿਲਾਂ ਅੱਠ ਕਿਲੋ ਜਿਹੜੀ ਪਲੱਸ Heroin ਤੇ ਕਰੇਟਾ ਗੱਡੀ ਤੇ ਪੰਜ ਮੁਲਜ਼ਮ ਫੜੇ ਗਏ ਸੀਗੇ। ਉਹਨਾਂ ਦੀ ਪੁੱਛਗਿੱਛ ਤੋਂ ਜਦੋਂ ਅਸੀਂ ਅੱਗੇ ਆਪਣੀ ਇਨਵੈਸਟੀਗੇਟ ਕੀਤਾ ਮੈਟਰ, ਤਾਂ ਹੁਣ ਅਸੀਂ ਚਾਰ ਦੋਸ਼ੀ ਫੜੇ ਨੇ ਤੇ ਬਾਰਾਂ ਕਿਲੋ Heroin, ਬਾਰਾਂ ਕਿਲੋ ਪਲੱਸ ਹੀ ਕਹਿ ਸਕਦੇ ਹਾਂ, ਔਰ ਇੱਕ ਸਫਿਸਟੀਕੇਟਡ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਵਿਦ ਮੈਗਜ਼ੀਨ ਰਿਕਵਰ ਹੋਏ ਆ। ਜਿਹੜੇ ਚਾਰ ਦੋਸ਼ੀ ਨੇ, ਇਹਨਾਂ ਚੋਂ ਇੱਕ ਦੋ ਜਣੇ ਫਾਦਰ ਐਂਡ ਸਨ ਨੇ, ਨਾਰਲਾ ਪਿੰਡ ਦੇ ਹੈਗੇ ਇਹ, ਗੁਰਭੇਜ ਸਿੰਘ ਤੇ ਗੁਰਦਿੱਤ ਸਿੰਘ। ਗੁਰਭੇਜ ਫਾਦਰ ਹੈ ਤੇ ਗੁਰਭੇਜ ਦਾ ਇੱਕ ਅੱਗੇ ਦੋਸਤ ਹੈ ਮਲਕੀਤ ਸਿੰਘ, ਜਿਹੜਾ ਡੱਲ ਪਿੰਡ ਦਾ ਰਹਿਣ ਵਾਲਾ ਤਰਨਤਾਰਨ 'ਚ, ਕਿਉਂਕਿ ਡੱਲ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਹੈ ਤੇ ਉੱਥੇ ਚਰੀ ਦੀ ਫਸਲ ਵਗੈਰਾ ਉਗਾਉਂਦਾ ਸੀ ਉਹ ਤੇ ਹੋਰ ਫਸਲਾਂ ਵੀ ਲਾਉਂਦਾ ਸੀਗਾ। ਉੱਥੇ ਉਹ ਕੋਆਰਡੀਨੇਟਸ ਦੇ ਕੇ ਡਰੋਪਿੰਗ ਕਰਾਉਂਦਾ ਸੀ cross the international border drone ਰਾਹੀਂ, ਤੇ ਉੱਥੋਂ ਇਹ ਚੁੱਕ ਕੇ ਤਿੰਨੋਂ ਜਣੇ ਉਹਨੂੰ ਅੱਗੇ ਡਿਸਟ੍ਰੀਬਿਊਸ਼ਨ ਦਾ ਜਾਂ ਵੇਚਣ ਦਾ ਕੰਮ ਕਰਦੇ ਸੀਗੇ, ਜੋ ਕਿ ਇਹਨਾਂ ਨੂੰ ਡਾਇਰੈਕਸ਼ਨਸ ਮਿਲਦੀਆਂ ਸੀ। ਪਠਾਨ ਇੱਕ ਪਾਕ ਬੇਸ ਸਮਗਲਰ ਹੈ ਜਿਹਦੀ ਸ਼ਮੂਲੀਅਤ ਸਾਹਮਣੇ ਆਈ ਹੈ ਇਸ ਕੇਸ 'ਚ। ਤੇ ਇਸੇ ਇਨਵੈਸਟੀਗੇਸ਼ਨ ਸਾਨੂੰ ਜਦੋਂ ਅੱਗੇ ਪਤਾ ਲੱਗਿਆ ਤਾਂ ਗੁਰਜੀਤ ਸਿੰਘ, ਜਿਹੜਾ ਅਜਨਾਲੇ ਏਰੀਏ ਦਾ ਰਹਿਣ ਵਾਲਾ ਬੰਦਾ, ਉਹ ਵੀ ਅਰੈਸਟ ਕੀਤਾ ਗਿਆ। ਉਹਦੇ ਤੋਂ ਦੋ ਕੇਜੀ Heroin ਤੇ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਤੇ ਮੈਗਜ਼ੀਨ ਬਰਾਮਦ ਹੋਏ, ਜੋ ਕਿ ਉਹਨੇ ਬਿਸਤਰੇ ਦੇ ਗਦੈਲਿਆਂ ਵਗੈਰਾ ਦੇ ਵਿੱਚ ਛੁਪਾ ਕੇ ਰੱਖਿਆ ਹੋਇਆ ਸੀਗਾ। ਸੋ ਟੋਟਲ ਜੇ ਆਪਾਂ ਦੇਖੀਏ, ਅੱਠ ਕੇਜੀ ਪਲੱਸ ਪਹਿਲਾਂ Heroin ਬਰਾਮਦ ਹੁੰਦੀ ਹੈ, ਪੰਜ ਬੰਦੇ ਅਰੈਸਟ ਹੋਏ ਤੇ ਬਾਰਾਂ ਪਲੱਸ ਹੁਣ ਹੋਈ ਹੈ ਤੇ ਵੈਪਨ ਵੀ ਰਿਕਵਰ ਹੋਇਆ। ਸੋ ਟੋਟਲ ਵੀਹ ਕੇਜੀ ਪਲੱਸ ਜਿਹੜੀ Heroin ਬਰਾਮਦ ਹੋਈ ਹੈ ਇਸ ਕੇਸ ਦੇ ਵਿੱਚ। ਸੋ ਮੈਂ ਇਹਨੂੰ ਬੜੀ ਵੱਡਾ ਸ਼ਲਾਘਾਯੋਗ ਕਦਮ ਮੰਨਦਾ ਆਪਣੀ ਟੀਮ ਦਾ ਔਰ ਇਹਨਾਂ ਨੂੰ ਵਧਾਈ ਦਿੰਦਾ, ਜਿਸ 'ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਸਰ ਰਵਿੰਦਰਪਾਲ ਸਿੰਘ, ਸਰਦਾਰ ਹਰਪਾਲ ਸਿੰਘ ਏਡੀਸੀਪੀ ਸਾਹਿਬ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ, ਜਿਨ੍ਹਾਂ ਨੇ ਬਹੁਤ ਵਧੀਆ ਇਹਨੂੰ ਪ੍ਰੋਫੈਸ਼ਨਲ ਢੰਗ ਨਾਲ ਇਨਵੈਸਟੀਗੇਟ ਕਰਦੇ ਹੋਏ ਇਸ ਵੱਡੇ ਡਰੱਗ ਕਾਰਟਲ ਨੂੰ ਸਮੈਸ਼ ਕੀਤਾ।
ਟੋਟਲ ਨੌ ਹੋ ਗਏ ਅਕਿਊਜ਼ਡ ਇਸ ਦੇ ਵਿੱਚ, ਪੰਜ ਪਹਿਲਾਂ ਸੀਗੇ ਜੀ?
ਹਾਂਜੀ, ਨੌ ਟੋਟਲ ਜੀ, ਔਰ ਵੀਹ ਕਿਲੋ ਪਲੱਸ।
ਜੀ, ਔਰ ਇਹਨਾਂ ਦਾ ਮਾਸਟਰਮਾਈਂਡ ਕੋਈ ਸਾਹਮਣੇ ਆਇਆ ਕੋਈ ਮੇਨ ਜਿਹੜਾ?
ਦੇਖੋ, ਦੋ ਦੋ ਹੈਂਡਲਰ ਆਏ, ਇੱਕ ਚਾਚਾ ਆਪਣੇ ਆਪ ਨੂੰ ਕਹਿੰਦਾ WhatsApp ਦੇ ਉੱਤੇ ਵਰਚੁਅਲ ਨੰਬਰਸ ਦੇ ਕੰਮ ਕੁਮ ਕਰ ਰਹੇ ਹੈ, ਉਹ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਸਰ, ਇਹਨਾਂ ਨੂੰ ਇਸ ਤਰ੍ਹਾਂ ਵੀ ਤੁਹਾਡੀ ਪੁੱਛਗਿੱਛ ਆਇਆ ਨਾ, ਇਹਨਾਂ ਨੂੰ ਇਸ ਤਰ੍ਹਾਂ ਵੀ ਲੱਗਾ ਹੋਏਗਾ ਕਿ ਚਲੋ ਪ- ਪੁਲਿਸ ਜਿਵੇਂ ਹੁਣ ਸਾਰੀ ਸਰਕਾਰ ਵੀ ਲੱਗੀ ਹੈ ਫਲੱਡ ਅਫੈਕਟਡ ਏਰੀਆ ਦੇ ਵਿੱਚ, ਤਾਂ ਕਿ ਪੁਲਿਸ ਦੀ ਨਜ਼ਰ ਨਹੀਂ ਰਹੇਗੀ। ਇਹਨਾਂ ਨੂੰ ਪੁੱਛਿਆ ਕਿ ਤੁਸੀਂ ਇਸ ਲੈਵਲ ਤੇ ਵੀ ਐਕਟਿਵ ਰਹੇ, ਕਿਉਂਕਿ ਸਾਰੇ ਤੇ ਹੜ੍ਹਾਂ ਵਾਲੇ ਪਾਸੇ ਲੱਗੇ, ਅਕਿਊਜ਼ਡ ਆਪਣਾ ਕੰਮ ਕਰਦੇ ਰਹੇ।
ਦੇਖੋ, ਜਿਹੜਾ ਕ੍ਰਿਮੀਨਲ ਬੰਦਾ ਉਹਨੇ ਤਾਂ ਕੋਈ ਨਾ ਕੋਈ ਮੌਕਾ ਲੱਭਣਾ ਹੀ ਹੈ ਵੀ ਜਿੱਥੋਂ ਛੁਪ ਛਾਪ ਕੇ ਨਿਕਲ ਸਕੇ ਉਹ।
ਜੀ ਜੀ।
ਤੋ ਇਸ ਕਰਕੇ ਪਰ ਦੂਜੀ ਗੱਲ ਦੂਸਰੇ ਪਾਸੇ ਇਹ ਹੈ ਕਿ ਕਾਨੂੰਨ ਦੇ ਹੱਥ ਵੀ ਬਹੁਤ ਲੰਬੇ ਹੁੰਦੇ ਔਰ ਤੁਹਾਡੇ ਸਾਹਮਣੇ ਹੀ ਇਹ ਸਾਰੇ ਫੜੇ ਗਏ ਔਰ ਐਡੀ ਵੱਡੀ ਬਰਾਮਦਗੀ ਹੋਈ।
ਸਰ, ਪੰਜਾਬ ਸਰਕਾਰ ਨੇ ਇੱਕ ਐਲਾਨ ਵੀ ਕੀਤਾ ਸੀ ਐਨਡੀਪੀਐਸ ਦੇ ਵਿੱਚ ਹੀ, ਤਾਂ ਉਹਦਾ ਨੋਟੀਫਿਕੇਸ਼ਨ ਵੀ ਹੋਣ ਵਾਲਾ, ਤਾਂ ਇਸ ਲੈਵਲ ਦੇ ਉੱਤੇ ਵੀ ਤੁਹਾਡੇ ਅੰਮ੍ਰਿਤਸਰ ਦੇ ਕਾਫੀ ਕੇਸ ਹੋਣੇ, ਕਿਉਂਕਿ ਤੁਹਾਡੀਆਂ ਬਹੁਤ ਵੱਡੀਆਂ ਰਿਕਵਰੀਜ਼ ਨੇ, ਜਿਵੇਂ ਇਹਨੂੰ ਵੀ ਇਨਕਲੂਡ ਕਰ ਲਿਆ ਜਾਵੇ ਕਿ ਸਰਕਾਰ ਜਿਹੜਾ ਉਹਨਾਂ ਨੂੰ ਐਪਰੀਸ਼ੀਏਟ ਕਰੇਗੀ।
ਹਾਂਜੀ, ਬਹੁਤ ਜਲਦੀ ਮੈਨੂੰ ਮੈਨੂੰ ਲੱਗਦਾ ਸੰਭਾਵਨਾ ਉਸ ਨੋਟੀਫਿਕੇਸ਼ਨ ਦੀ ਪਹਿਲੀ ਮਾਰਚ ਤੋਂ ਲਾਗੂ ਹੋਏਗੀ ਉਹ। ਤੋਂ ਇੱਕ ਕੇਜੀ ਵਾਸਤੇ ਇਨਾਮ ਜਿਹੜਾ ਇੱਕ ਕੇਜੀ ਐਂਡ ਪਲੱਸ, ਉਹਦੇ ਮੁਤਾਬਕ ਹੀ ਇਨਾਮ ਜਿਹੜਾ ਨਿਰਧਾਰਿਤ ਕੀਤਾ ਜਾਏਗਾ।
ਤੁਹਾਡੀਆਂ ਟੀਮਾਂ ਜਿਹੜੀਆਂ ਤੁਸੀਂ ਤੁਹਾਡੀ ਅਗਵਾਈ ਦੇ ਵਿੱਚ ਹੈ, ਇਹਨਾਂ ਨੂੰ ਤਾਂ ਕਾਫੀ ਨਾਮ ਹੋਣੇ ਇਸ ਦੇ ਵਿੱਚ।
ਦੇਖੋ, ਜਿਹੜਾ ਬੰਦਾ ਕੰਮ ਕਰਦਾ, ਮਿਹਨਤ ਕਰਦਾ, ਸਾਡੇ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀ ਸਾਹਿਬ ਦੋਨੇ ਬਹੁਤ ਲਿਬਰਲ ਨੇ ਰਿਵਾਰਡ ਪਾਲਿਸੀ ਦੇ ਵਿੱਚ। ਪ੍ਰਮੋਸ਼ਨਸ ਵੀ ਮਿਲੀਆਂ ਬਹੁਤ ਸਾਰੇ ਸਾਡੇ ਆਫੀਸਰਸ ਨੂੰ ਔਰ ਕਮੈਂਡੇਸ਼ਨ ਡਿਸਕਸ ਵੀ ਮਿਲੀਆਂ ਔਰ ਕੈਸ਼ ਰਿਵਾਰਡ ਵੀ ਬਹੁਤ ਮਿਲੇ।
ਸਰ, ਮੈਨੂੰ ਆਖਿਰ ਤੇ ਦੱਸਿਆ, ਇਹ ਜਿਹੜੀ ਪੰਜ ਕਿਲੋ ਅੱਠ ਕਿਲੋ ਵਾਲੀ Heroin ਸੀ, ਉਸ ਦੇ ਵਿੱਚ ਹੀ ਇਹਨੂੰ ਕੀਤਾ ਕਿ ਜਾਂ ਸੈਪਰੇਟ ਐਫ ਆਈ ਆਰ ਦਰਜ?
ਨਹੀਂ, ਉਸ ਇੱਕ ਸੌ ਸਤੱਤਰ ਦਾ ਕੰਟੀਨਿਊਸ਼ਨ ਹੈਗਾ, because investigation ਹੀ ਉਹਦੇ ਚੱਲ ਰਹੀ ਸੀਗੀ। ਪੁੱਛਗਿੱਛ ਤੋਂ ਅੱਗੇ ਬੰਦਾ ਆ ਗਿਆ, ਗੁਰਸੇਵਕ ਦੀ ਪੁੱਛਗਿੱਛ ਤੋਂ ਪਿਓ ਪੁੱਤ ਆ ਗਏ, ਪਿਓ ਪੁੱਤ ਤੋਂ ਅੱਗੇ ਮਲਕੀਤ ਆ ਗਿਆ, ਮਲਕੀਤ ਤੋਂ ਅੱਗੇ ਗੁਰਜੀਤ ਆ ਗਿਆ।
ਇਹਨਾਂ ਨੇ ਹਥਿਆਰ ਸਰ ਪਹਿਲਾਂ ਨਹੀਂ, ਸੌਰੀ, ਹਥਿਆਰ ਪਹਿਲਾਂ ਮੰਗਵਾਏ ਸੀ ਕਦੀ ਜੀ, ਦੱਸਿਆ ਇਹਨਾਂ?
ਸੋ ਇਹ ਹਾਂਜੀ ਹਾਂਜੀ, ਗੁਰਜੀਤ ਸਿੰਘ ਪਹਿਲਾਂ ਹਥਿਆਰਾਂ ਦੇ ਤੇ ਨਾਰਕੋਟਿਕ ਦੀ ਦੋਨਾਂ ਦੀ ਸਮਗਲਿੰਗ ਤੇ ਹਵਾਲਾ 'ਚ ਉਹਨੇ ਮੰਨਿਆ ਕਿ ਮੈਂ ਇਨਵੋਲਵ ਰਿਹਾ।
ਧੰਨਵਾਦ ਜੀ। ਤਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਤਾਂ ਪ੍ਰਸ਼ਾਸਨ ਪੁਲਿਸ ਜਿਵੇਂ ਫਲੱਡ ਏਰੀਆ ਭਾਵੇਂ ਉਸ ਪਾਸੇ ਫਲੱਡ ਜ਼ਰੂਰ ਆਏ ਨੇ, ਪਰ ਪੁਲਿਸ ਦੀ ਵੀ ਨਜ਼ਰ ਇਹਨਾਂ ਅਕਿਊਜ਼ ਦੇ ਉੱਤੇ ਰਹੀ ਹੈ ਔਰ ਹੁਣ ਤੱਕ ਨੌ ਅਕਿਊਜ਼ ਫੜੇ ਜਾ ਚੁੱਕੇ ਨੇ ਤੇ ਵੀਹ ਕਿਲੋ ਦੇ ਕਰੀਬ Heroin ਜਿਹੜੀ ਹੁਣ ਤੱਕ ਬਰਾਮਦ ਹੋ ਚੁੱਕੀ, ਹਥਿਆਰ ਵੀ ਬਰਾਮਦ ਹੋਏ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।